Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਕੌਫੀ। ਕੌਫੀ ਜਿਹੜੀ ਕਿ ਅਸੀਂ ਜਾ ਕੇ ਮਤਲਬ ਮਾਲ 'ਚ, ਰੈਸਟੋਰੈਂਟ 'ਚ ਪੀਂਦੇ ਆ, ਉਹ ਕੌਫੀ ਤੁਸੀਂ ਜਿੱਦਾਂ ਕਿ ਕੈਪੀਚੀਨੋ ਹੁੰਦੀ, ਉੱਦਾਂ ਦੀ ਅਸੀਂ ਕੌਫੀ ਜਿਹੜੀ ਹੈ ਘਰੇ ਬਣਾ ਕੇ ਤੇ ਬੜੀ ਆਸਾਨੀ ਦੇ ਨਾਲ ਜਦੋਂ ਮਰਜ਼ੀ ਅਸੀਂ ਪੀ ਸਕਦੇ ਹਾਂ, ਆਪਣੇ ਬੱਚਿਆਂ ਨੂੰ ਵੀ ਦੇ ਸਕਦੇ ਹਾਂ ਤੇ ਆਪਣੇ ਘਰ ਆਏ ਮਹਿਮਾਨਾਂ ਨੂੰ ਵੀ ਦੇ ਸਕਦੇ ਹਾਂ ਆਪਾਂ। ਉਹਦੇ ਲਈ ਅਸੀਂ ਕੀ ਕਰਨਾ ਹੈ, ਇੱਕ ਐਵੇਂ ਨਾ ਛੋਟੀ ਖਾਲੀ ਬੋਟਲ ਲੈ ਲੈਣੀ ਹੈ, ਜਿਹਦੇ ਵਿੱਚ ਕਿ ਸਾਨੂੰ ਇਹਦੇ 'ਚ ਬਹੁਤ ਈਜ਼ੀਲੀ ਕੌਫੀ ਜਿਹੜੀ ਜਲਦੀ ਰੈਡੀ ਹੋ ਜਾਂਦੀ ਹੈ ਸ਼ੇਕ ਕਰਕੇ। ਇਹ ਹੈਗੀ ਜੇ ਅਮੂਲ ਦੁੱਧ ਹੁੰਦਾ ਜਿਹੜਾ, ਹਾਂਜੀ, ਕੋਲਡ ਅਮੂਲ ਦੁੱਧ, ਉਹਦੀ ਮੈਂ ਲਈ ਹੋਈ ਬੋਟਲ ਖਾਲੀ ਕਰਕੇ ਧੋ ਲਈ ਹੋਈ ਸੀਗੀ ਤੇ ਇਹਨੂੰ ਅਸੀਂ ਕਿ ਵੇਸਟ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਹੁਣ ਇਹਦੇ ਵਿੱਚ ਮੈਂ ਪਾਉਂਗੀ ਜੀ ਬਰੂ ਕੌਫੀ ਦੇ ਤਿੰਨ ਪਾਊਚ। ਤੁਸੀਂ ਕੋਈ ਵੀ ਕੌਫੀ ਨੈਸਲੇ ਵੀ ਲੈ ਸਕਦੇ ਆ, ਅਗਰ ਤੁਹਾਡੇ ਘਰ ਪੂਰੀ ਡੱਬੀ ਭਰੀ ਪਈ ਹੈ ਕੌਫੀ ਦੀ, ਉਹਦੇ ਚੋਂ ਵੀ ਤੁਸੀਂ ਤਿੰਨ ਸਪੂਨ ਲੈ ਸਕਦੇ ਹੋ, ਠੀਕ ਹੈ ਜੀ। 3 ਸਪੂਨ ਹੀ ਬਸ ਪਾ ਲਿਓ ਜਾਂ 4 ਪਾ ਲਿਓ, ਫਿਰ ਉਹਦੇ ਅਕੋਰਡਿੰਗ ਹੀ ਚੀਨੀ ਤੇ ਪਾਣੀ ਪਾਵਾਂਗੇ ਜੀ। ਇਹ ਸਾਡਾ ਹੈਗਾ ਜੀ ਸੈਕੰਡ ਪਾਊਚ, ਆ ਹੈਗਾ ਜੀ ਸਾਡਾ ਥਰਡ ਪਾਊਚ। ਹੁਣ ਅਸੀਂ ਇਹਦੇ 'ਚ ਪਾ ਲਵਾਂਗੇ, ਛੋਟਾ ਸਪੂਨ ਹੀ ਪਾਉਣਾ ਜੀ ਅਸੀਂ ਚੀਨੀ ਦਾ, 3 ਚਮਚ ਚੀਨੀ ਦੇ ਪਾ ਲੈਣੇ ਮੈਂ। ਤੇ ਹੁਣ ਅਸੀਂ ਇਹਦੇ ਵਿੱਚ 3 ਚਮਚ ਜਿਹੜੇ ਆ ਪਾਣੀ ਦੇ ਪਾਵਾਂਗੇ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਲਾਂਗੇ, ਜਿਹੜੀ ਬਾਹਰ ਨਾ ਡੁੱਲੇ। ਤੇ ਹੁਣ ਅਸੀਂ ਇਹਨੂੰ ਸ਼ੇਕ ਕਰਨਾ ਹੈ। ਬਸ ਐਵੇਂ ਕਰਾਂਗੇ, 2-3 ਮਿੰਟ ਤੱਕ ਇਹਨੇ ਆਪਣੇ ਆਪ ਰੈਡੀ ਹੋ ਜਾਣਾ ਜੀ। ਕੌਫੀ ਸਾਡੀ ਦੇਖੋ ਜੀ ਕਾਫੀ ਜ਼ਿਆਦਾ ਸ਼ੇਕ ਹੋ ਚੁੱਕੀ ਹੋਈ ਹੈ, ਪਰ ਅਸੀਂ ਇਹਨੂੰ ਫਿਰ ਵੀ ਹਿਲਾਉਣਾ ਬੰਦ ਨਹੀਂ ਕਰਦੇ ਪਏ। ਤੇ ਇੱਧਰ ਅਸੀਂ ਲੈ ਲਿਆ ਪੈਨ, ਉਹਦੇ 'ਚ ਅਸੀਂ 1 ਕੱਪ ਦੁੱਧ ਪਾ ਰਹੇ ਹਾਂ। ਇਹਨੂੰ ਅਸੀਂ ਉਨੀ ਦੇਰ ਗੈਸ ਦੇ ਉੱਪਰ ਰੱਖ ਦਾਂਗੇ ਤਾਂ ਕਿ ਇਹ ਬੋਇਲ ਹੋ ਜਾਵੇ ਤੇ ਫਿਰ ਅਸੀਂ ਆਪਣੀ ਜਿਹੜੀ ਕੌਫੀ ਆ ਉਹਨੂੰ ਸ਼ੇਕ ਕਰਾਂਗੇ। ਦੁੱਧ ਸਾਡਾ ਗਰਮ ਹੁੰਦਾ ਪਿਆ ਤੇ ਅਸੀਂ ਉਨੀ ਦੇਰ ਆਪਣੀ ਕੌਫੀ ਰੈਡੀ ਕਰ ਲੈਂਦੇ ਹਾਂ ਜੀ। ਹਾਂਜੀ, ਕੌਫੀ ਸਾਡੀ ਬਣ ਕੇ ਬਿਲਕੁਲ ਰੈਡੀ ਹੈ ਜੀ। ਅਸੀਂ ਹੁਣ ਕੱਪ 'ਚ ਪਾਵਾਂਗੇ ਦੁੱਧ। ਦੁੱਧ ਵੀ ਰੈਡੀ ਹੋ ਗਿਆ ਹੋਇਆ। ਜਦੋਂ ਅਸੀਂ ਦੁੱਧ ਨੂੰ ਬੋਇਲ ਕਰਦੇ ਪਏ ਸੀ ਤੇ ਮੈਂ ਹਲਕੀ ਜਿਹੀ ਚੀਨੀ ਪਾ ਲਈ ਸੀ। ਜੇ ਤੁਸੀਂ ਚੀਨੀ ਬਹੁਤ ਜ਼ਿਆਦਾ ਘੱਟ ਪੀਂਦੇ ਹੋ ਤੇ ਫਿਰ ਨਾ ਪਾਇਓ, ਕਿਉਂਕਿ ਫਿਰ ਕੌਫੀ ਵਿੱਚ ਤੇ ਹੈਗੀ ਆ। ਇਹਨੂੰ ਅਸੀਂ ਹੁਣ ਕੌਫੀ 'ਚ ਪਾਵਾਂਗੇ, ਦੁੱਧ 'ਚ ਪਾਵਾਂਗੇ, ਸੌਰੀ।
ਦੇਖੋ ਜੀ, ਸਾਡੀ ਕੌਫੀ ਬਣ ਕੇ ਇੱਕਦਮ ਰੈਡੀ ਹੈ ਜੀ। ਤੁਹਾਨੂੰ ਇਹ ਟ੍ਰਿਕ ਮੇਰੀ ਕਿਵੇਂ ਦੀ ਲੱਗੀ, ਦੱਸਣਾ ਜ਼ਰੂਰ ਤੇ ਕਰਕੇ ਜ਼ਰੂਰ ਦੇਖਣਾ। ਓਕੇ ਜੀ, ਮਿਲਾਂਗੇ ਕਿਸੇ ਨੈਕਸਟ ਵਲੌਗ ਨਾਲ। Thank you.